ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲਜੀਤ ਸਿੰਘ ਮੇਰਾ ਨਾਮ ਆ, ਲੁਧਿਆਣੇ ਤੋਂ ਆ, ਐਕਸ ਸਰਪੰਚ ਆ ਪਿੰਡ ਫੁੱਲਾਵਾਲ ਦਾ। ਤੇ ਫੇਸਬੁੱਕ ਤੇ ਆ, ਇਹ ਆਪਣੇ ਪੰਜਾਬੀ ਲੋਕਧਾਰਾ ਦੇ ਮੈਂ ਹੈਗਾ। ਮੈਂ ਛਾਂਟੀ ਕਰਕੇ ਲਿਖਦਾ ਵੀ ਗਰੁੱਪਾਂ ਵਿੱਚ ਬੱਕਰੀਆਂ ਜਾਂਦਾ ਹੈਗਾ, ਫੇਸਬੁੱਕ ਤੇ ਉਧਰ ਆ ਜਾਂਦੇ ਨੇ ਲੋਕਾਂ ਦੇ ਕਮੈਂਟ ਵਗੈਰਾ, ਤੇ ਉੱਥੋਂ ਮੈਨੂੰ ਸਭ ਤੋਂ ਵਧੀਆ ਜਿਹੜਾ ਇਹ ਮੰਚ ਆ ਇਹ ਲੱਗਿਆ, ਇਸ ਲਈ ਮੈਂ ਇਹਦੇ ਨਾਲ ਜੁੜਿਆ ਹਾਂ। ਤੇ ਬਾਕੀ ਜਿਹੜੇ ਹੋਰ ਜਾਣਨਾ ਹੋਵੇ ਮੇਰੇ ਬਾਰੇ, ਤੇ ਮੇਰਾ Daljit Singh Ludhiana ਲਿਖਿਆ ਮੇਰੇ ਫੇਸਬੁੱਕ ਤੇ ID ਮੇਰੀ ਹੈਗੀ ਆ, ਔਰ ਆਹੀ ਸ਼ਕਲ ਮੈਂ ਦਿੱਤਾ ਹੈਗਾ। ਸੋ ਨਾਲ ਨਾਲ ਆ ਜਾਓ, ਫਿਰ ਆਪਣੇ ਆਪ ਲੱਗ ਮੇਰੇ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਦੇਵ ਸਿੰਘ, ਲੁਧਿਆਣੇ ਤੋਂ, ਪੱਖੋਵਾਲ ਰੋਡ, ਸ਼ਹੀਦ ਭਗਤ ਸਿੰਘ ਨਗਰ ਰਿਹਾਇਸ਼ ਹੈ। ਮੈਂ ਅੱਜ ਬੜੀ ਸਾਰੇ ਵੀਰਾਂ ਭਰਾਵਾਂ ਨੂੰ, ਭੈਣਾਂ ਨੂੰ ਮਿਲ ਕੇ ਬੜੀ ਖੁਸ਼ੀ ਹੋਈ ਹੈ ਕਿ ਚੰਗੇ ਵਿਚਾਰਾਂ ਨੂੰ ਸਾਂਝਾ ਕਰਨ ਵਾਸਤੇ ਇਕੱਠੇ ਹੋਏ ਹਨ। ਮੈਂ ਫੇਸਬੁੱਕ ਦੇ ਉੱਤੇ ਜੋ ਮੇਰਾ ਮੇਨ ਵਿਸ਼ਾ ਹੈ, ਉਹ ਹੈ ਜੋ ਧਰਮ ਦੇ ਨਾਂ ਦੇ ਉੱਤੇ ਲੁੱਟ ਹੋ ਰਹੀ ਹੈ ਤੇ ਧਰਮ ਸਥਾਨਾਂ ਦੇ ਉੱਤੇ ਸ਼ਰੇਆਮ ਜੋ ਕਰਮ ਕਾਂਡ ਹੋ ਰਹੇ ਹਨ, 100-100, 150-150 ਪਾਠ ਰੱਖ ਕੇ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ। ਜਿਹੜਾ ਅਸੀਂ ਗੁਰਬਾਣੀ ਨੂੰ ਸੁਣਨਾ ਸੀ, ਸਮਝਣਾ ਸੀ, ਵਿਚਾਰਨਾ ਸੀ, ਉਸ ਪਾਸੇ ਧਿਆਨ ਨਾ ਦੇਣ ਕਰਕੇ ਇਹ ਸਾਰਾ ਹੀ ਜੋ ਧਰਮ ਨੂੰ ਵਪਾਰ ਬਣਾਇਆ ਹੋਇਆ ਹੈ, ਸ਼ਰੇਆਮ ਲੁੱਟ ਹੋ ਰਹੀ ਹੈ। ਮੈਂ ਫੇਸਬੁੱਕ ਤੇ ਜ਼ਿਆਦਾ ਉਸ ਕਰਮ ਕਾਂਡਾਂ ਦੇ ਬਾਰੇ ਲੋਕਾਂ ਨੂੰ ਜਾਣਕਾਰੀ ਦੇ ਰਿਹਾ ਹਾਂ। ਇੰਨੇ ਹੀ ਸ਼ਬਦਾਂ ਨਾਲ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਮੈਨੂੰ ਕਦੀ ਬੋਲਣ ਦਾ ਮੌਕਾ ਤਾਂ ਨਹੀਂ ਮਿਲਿਆ, ਪਰ ਲੋਕਧਾਰਾ ਕਰਕੇ ਹੁਣ ਮੈਂ ਬੋਲਦੀ ਹਾਂ। ਆਪਣੇ ਇੰਟਰੋਡਕਸ਼ਨ ਵਿੱਚ ਸਿਰਫ ਬਾਤਾਂ ਵਾਲੀ ਕੁੜੀ ਕਹਿਣਾ ਕਾਫੀ ਆ ਮੈਨੂੰ ਲੱਗਦਾ। ਸਤਿ ਸ਼੍ਰੀ ਅਕਾਲ, thank you.
ਆਪਣਾ।